जिला गुरदासपुर ਦੇ ਪਿੰਡ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਸਿੰਘ ਦੀ ਨਿਊਜ਼ੀਲੈਂਡ ਵਿੱਚ ਭੇਤਪਰੇ ਹਾਲਾਤਾਂ 'ਚ ਮੌਤ 12ਵੀਂ ਜਮਾਤ ਪਾਸ ਕਰਨ ਤੋਂ ਬਾਅਦ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ ਹੁਣ ਉੱਥੇ ਇੱਕ ਕੰਪਨੀ ਵਿੱਚ ਸਿਕਿਉਰਿਟੀ ਦਾ ਕੰਮ ਕਰਦਾ ਸੀ ਬੀਤੇ ਕੱਲ੍ਹ ਹੀ ਉਸਦੇ ਇੱਕ ਦੋਸਤ ਨੂੰ ਫੋਨ ਰਾਹੀਂ ਸੂਚਨਾ ਮਿਲੀ ਕਿ ਰਮਨਦੀਪ ਸਿੰਘ ਦੀ ਭੇਤਪਰੇ ਹਾਲਾਤ ਵਿੱਚ ਮੌਤ ਹੋਈ ਹੈ ਅਤੇ ਪਤਾ ਲੱਗਿਆ ਹੈ ਕਿ ਕਿਸੇ ਨੇ ਉਸ ਦਾ ਕਤਲ ਕੀਤਾ ਹੈ ਉਕਤ ਨੌਜਵਾਨ ਦੀ ਉਮਰ ਮਹਿਜ 25 ਸਾਲ ਦੱਸੀ ਜਾ ਰਹੀ ਹੈ ਜੋ ਮਾਪਿਆਂ ਦਾ ਇਕਲੌਤਾ ਪੁੱਤ ਸੀ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਮਾਤਾ ਅਤੇ ਨਾਨੀ ਨੇ ਦੱਸਿਆ ਕਿ ਸਾਡਾ ਇਕਲੌਤਾ ਬੇਟਾ ਸੀ ਅਤੇ 5 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ ਜਿੱਥੇ ਸਾਨੂੰ ਉਸਦੇ ਦੋਸਤ ਨੇ ਰਾਤੀ ਫੋਨ ਕਰਕੇ ਦੱਸਿਆ ਕਿ ਉਸ ਦੀ ਮੌਤ ਹੋ ਗਈ ਹੈ ਉਸ ਦੀ ਗੱਡੀ ਦੇ ਲਾਗੇ ਉਸ ਦੀ ਡੈੱਡ ਬਾਡੀ ਪਈ ਹੋਈ ਸੀ ਇਸ ਤਰ੍ਹਾਂ ਲੱਗਦਾ ਹੈ ਕਿ ਲੁਟੇਰਿਆਂ ਵੱਲੋਂ ਲੁੱਟ ਦੀ ਨੀਅਤ ਨਾਲ ਉਸ ਦਾ ਕਤਲ ਕੀਤਾ ਗਿਆ ਹੈ ਫੇ ਦੋ ਜਿੱਤੇ ਵੀ ਹੈ ਜਲਦੀ ਕਰੋ ਹਾਏ ਮੇਰੇ ਬੇਟੇ ਨੂੰ ਭੇਜ ਦੋ ਹਾਏ ਤੁਹਾਨੂੰ ਕਦੋਂ ਪਤਾ ਲੱਗਾ ਜੇ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਹਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮਨੋ ਨਹੀਂ ਆਇਆ ਮੇਰੇ ਸ਼ੁੱਕਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਛੇਨੇ ਸ਼ਰਵਾਰ ਨਹੀਂ ਮੈਂ ਕੀਤਾ ਪਰ ਉਹਨੇ ਆਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕੌਣ ਵਾ ਹਏ ਜਿਹਦੇ ਫਿਰ ਉਹ ਕੀ ਆ ਨੋ ਹੇ ਕਿੰਨੇ ਚਿਰ ਹੋ ਗਏ ਗੰਦਾ ਸੀ ਦੇ ਦੱਸੋ ਬੱਸ ਦੇ ਸਾਡੇ 5 ਸਾਲ ਹੋ ਗਏ ਸਾਡੇ 5 ਸਾਲ ਸਾਢੇ 5 ਸਾਲ ਹੋ ਗਏ ਨਾ ਹਾਂਜੀ ਪਰ ਮੈਂ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਸ਼ਨੀਚਰਵਾਰ ਪਰ ਆਉਣੇ ਆਏ ਮੇਰਾ ਆਪ ਹੀ ਨੇ ਟਾਈਮ ਲੱਗਾ ਨਹੀਂ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਹਾਂ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ ਹਾਂਜੀ ਨੰਨੀ ਦਾ ਪਤਾ ਲੱਗਿਆ ਹਾਂਜੀ ਆਈਂ ਪਤਾ ਆਤਵਾਸਾਂ ਨੂੰ ਪਤਾ ਲੱਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸਵੇਰੇ ਸਵੇਰੇ ਸ਼ੇਕ ਵਾਸ਼ੇਕ ਕੋਈ ਪਤਾ ਲੱਗ ਗਿਆ ਸਾਨੂੰ ਹਾਏ ਪੁੱਤ ਇੰਤ ਪਿਆਰਾ ਹੀ ਪੁੱਤ ਸਾਡਾ ਹੇ ਕਿਨੇ ਚੜ੍ਹ ਕੇ ਗਏ ਨੂੰ ਸਾਢੇ 5 ਸਾਲ ਹੋ ਗਏ ਗਏ ਨੂੰ ਸਾਨੂੰ ਪਤਾ ਸ਼ਾਮ ਦੇ ਗਾਹੀਸ ਪੰਜ ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਕਿਤੇ ਡੈਮੇਜ ਹੋ ਪਤਾ ਲੱਗਾ ਹਾਏ ਹਾਂ ਇਹ ਸ਼ਾਇਦ ਨਹੀਂ ਪਰ ਇਹ ਕੋਈ ਸ਼ੱਕ ਨਹੀਂ ਆ ਕਿ ਹਾਂਜੀ ਕੋਈ ਸ਼ੱਕ ਵਗਾਰਾ ਨਹੀਂ ਕਿਸੇ ਦੇ ਉੱਤੇ ਹਣ ਕੀ ਪਤਾ ਜੀ ਬਤ ਕੀ ਪਤਾ ਹਣ ਉੱਤੇ ਹਾਂ ਮੁੰਡਾ ਕਿਤੇ ਗਊ ਹੀ ਦੋ ਤਾਂ ਮੇਰੇ ਅੱਗੇ ਕਿਤੇ ਗਊ ਹੀ ਪੁੱਤ ਕੇ ਨੂੰ ਮਾੜੀ ਨਹੀਂ ਕੇ ਨੂੰ ਚੰਗੀ ਨਹੀਂ ਆਖੜੀ ਵੈਰੀ ਬਣ ਗਏ ਉੱਥੇ ਕੋਈ ਹੋਵੇ ਹਾਏ ਉੱਥੇ ਪਿਆਰੀ ਬਣ ਗਏ ਉਹਦੇ ਪੁੱਤ ਨੂੰ ਕਿਵੇਂ ਪਤਾ ਲੱਗਦਾ ਕਿ ਕੀ ਲੱਗਦਾ ਸੀ ਤੇ ਕੀ ਘਟ ਰਹੀ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੇ ਸਾਹ ਪਰ ਤੋਂ ਸਰਪੰਚ ਹਾਂ ਜੀ ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਯੁਜਿਤ ਗਿਆ ਸੀ ਤੇ 18 ਦਸੰਬਰ ਨੂੰ ਰਾਤ 11:00 ਤੋਂ ਬਾਰੇ ਉਹਨਾਂ ਉਧਰ ਦੇ ਟਾਈਮ ਤੇ ਕੋਈ ਵਾਰਦਾਨ ਹੋਇਆ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈਡ ਬੋਟੀ ਉਹਨਾਂ ਦੀ ਗੱਡੀ ਕੋਲ ਪਈ। ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਉਹਨਾਂ ਦੇ ਫਰੈਂਡ ਨੇ ਸਾਢੇ 8:00 ਤੱਕ ਫੋਨ ਕਰਕੇ ਪਹੁੰਚਾਈ। ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਸਰਟੀਫਿਕੇਟ ਲਾਈ। ਇਹ ਪੋਸਟਮਾਸਟਰ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ। ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ। ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇਰੇ ਜਿਤਨਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ ਸਰਕਾਰ ਕੋ ਐਵੇਂ ਮੰਗ ਕਰਦੇ ਆਂ ਜੀ ਜਿਹੜੀ ਸੰਦੇ ਰਮਨਦੀਪ ਸਿੰਘ ਦੀ ਡੈੱਡ ਬਡੀ ਆ ਸਾਡੇ ਤੱਕ ਜਿਹੜੀ ਜਲਦੀ ਜਲਦੀ ਪਹੁੰਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨੇ ਮੰਗਿਆ ਹੈ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਡਿਟੈਂਡ ਪੁਨਿਸ਼ਨ ਦੇ ਤੱਕ ਜਲਦੀ ਭਜਾਈ ਜਾਵੇ। ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕਤਾਂ ਬਣੱਸ? ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰੈਨ ਹੋ ਕੇ ਦੀ ਅਸੇ ਵਿੱਚ ਫਿਰ ਦੇਸ਼ ਦੀ ਸੇਵਾ ਕਰਦੇ ਨੇ। ਅਤੇ ਇਹਨਾਂ ਦੀ ਮਦਰ ਨਹੀਂ ਤੇ ਇੱਕ ਸਿਸਟਰ। ਉਹ ਅਰਮਨਦੀਪ ਜਿਹੜਾ ਕੱਲਾ ਬੜਦਾ ਸੀ। ਕਿੰਨੇ ਸਾਲ ਹੋ ਗਿਆ ਸੀ ਬਾਈ? 2018 ਵਿੱਚ ਗਏ ਸੀ ਤਰਗੀ ਪਰ ਸੰਦਰ ਸਾਹਿਬ 1 ਸਾਲ ਤੋਂ ਉੱਤੇ ਹੋਏ ਸੀ। ਇੱਕ ਵਾਰਾ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ।